ਇਸ ਵੇਲੇ ਆਪਾਂ ਸੁਜਾਨਪੁਰ ਦੇ ਪਿੰਡ ਜੰਦਰਾਈ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚੋਂ ਸਾਨੂੰ ਇੱਕ ਸ਼ਿਕਾਇਤ ਮਿਲੀ ਸੀਗੀ ਕਿ ਇਸ ਇਲਾਕੇ ਦੇ ਵਿੱਚ ਕੁਝ ਲੋਕਾਂ ਵੱਲੋਂ ਨਿਯਮਾਂ ਨੂੰ ਛਿੱਕੇ ਉੱਪਰ ਟੰਗ ਕੇ ਕੁਦਰਤ ਦੇ ਨਾਲ ਖਿਲਵਾੜ ਕੀਤਾ ਗਿਆ। ਔਰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇਸ ਇਲਾਕੇ ਦੇ ਵਿੱਚ ਕੁਝ ਲੋਕਾਂ ਵੱਲੋਂ ਇੱਥੇ ਮਿੱਟੀ ਦੀ ਜਿਹੜੀ ਮਾਈਨਿੰਗ ਕੀਤੀ ਗਈ ਹੈ। ਔਰ ਪਰਮਿਸ਼ਨ, ਜੇ ਜਾਣਕਾਰੀ ਮੁਤਾਬਿਕ ਆਪਾਂ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਜਿਹੜੀ ਆ ਇੱਥੇ ਪੋਕਲੇਨ ਮਸ਼ੀਨਾਂ ਨਾਲ ਮਿੱਟੀ ਪੱਟੀ ਗਈ ਹੈ। ਬੀਤੇ ਕੱਲ੍ਹ ਵੀ ਆਪਾਂ ਇੱਥੇ ਪਹੁੰਚੇ ਸੀਗੇ, ਬਾਰਿਸ਼ ਹੋਣ ਦੀ ਵਜ੍ਹਾ ਕਰਕੇ ਆਪਾਂ ਇੱਥੇ ਕਵਰੇਜ ਨਹੀਂ ਕਰ ਸਕੇ ਸੀਗੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਕਿ ਜਿਹੜੀਆਂ ਮਸ਼ੀਨਾਂ ਦੂਜੀ ਸਾਈਡ ਤੇ ਲੱਗੀਆਂ ਹੋਈਆਂ ਨੇ, ਕੱਲ੍ਹ ਇਸੇ ਜਗ੍ਹਾ ਤੇ ਲੱਗੀਆਂ ਹੋਈਆਂ ਸੀਗੀਆਂ। ਇਸ ਜਗ੍ਹਾ ਤੇ ਤਿੰਨ ਪੋਕਲੇਨ ਮਸ਼ੀਨਾਂ ਲੱਗੀਆਂ ਹੋਈਆਂ ਨੇ। ਜਾਣਕਾਰੀ ਮੁਤਾਬਿਕ ਇਹ ਜਿਹੜਾ ਮਿੱਟੀ ਹੈ, ਮਿੱਟੀ ਦਾ ਮਟੀਰੀਅਲ ਜਿਹੜਾ ਹੈ, ਉਹ ਨੈਸ਼ਨਲ ਹਾਈਵੇ ਦੀ ਅਥਾਰਟੀ ਦੇ ਜਿਹੜਾ ਕੰਮ ਲੱਗਿਆ ਹੋਇਆ ਭਾਰਤਮਾਲਾ ਪ੍ਰੋਜੈਕਟ ਦਾ, ਉੱਥੇ ਇਹ ਜਾ ਰਹੀਆਂ ਨੇ, ਮਿੱਟੀ ਦੀਆਂ ਟਿੱਪਰਾਂ ਭਰ ਭਰ ਕੇ ਜਾ ਰਹੀਆਂ ਨੇ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਪਰਮਿਸ਼ਨ ਹੈਗੀ ਆ, ਸਿਰਫ 6 ਫੁੱਟ ਤੱਕ ਦੀ ਖੁਦਾਈ ਦੀ ਜਿਹੜੀ ਆ, ਉਹ ਮਾਈਨਿੰਗ ਡਿਪਾਰਟਮੈਂਟ ਵੱਲੋਂ ਦਿੱਤੀ ਗਈ ਆ, ਪਰ ਮਾਈਨਿੰਗ ਡਿਪਾਰਟਮੈਂਟ ਦੇ ਢਿੱਲੀ ਕਾਰਪ੍ਰਣਾਲੀ ਦੇ ਚੱਲਦੇ ਇਸ ਇਲਾਕੇ ਦੇ ਵਿੱਚ ਮਾਈਨਿੰਗ ਜਿਹੜੀ ਆ ਲਗਭਗ 15 ਤੋਂ 20 ਫੁੱਟ ਜਿਹੜੀ ਆ ਹੋ ਚੁੱਕੀ ਹੈ। ਆਓ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਇਸ ਜਗ੍ਹਾ ਦੇ ਉੱਪਰ ਜਿੱਥੇ ਮਾਈਨਿੰਗ ਜਿਹੜੀ ਆ ਇਹਨਾਂ ਲੋਕਾਂ ਵੱਲੋਂ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚਾਹੇ ਪ੍ਰੋਜੈਕਟ ਜਿਹੜਾ ਉਹ ਨੈਸ਼ਨਲ ਹਾਈਵੇ ਦਾ, ਪਰ ਲੋਕਾਂ ਵੱਲੋਂ, ਜਿਹੜੇ ਠੇਕੇਦਾਰ ਸੀਗੇ, ਜਿਹੜੇ ਇੱਥੋਂ ਦੇ ਮੁਲਾਜ਼ਮ ਸੀਗੇ, ਉਹਨਾਂ ਵੱਲੋਂ ਨਿਯਮਾਂ ਨੂੰ ਛਿੱਕੇ ਉੱਪਰ ਟੰਗ ਕੇ ਇਸ ਇਲਾਕੇ ਦੇ ਵਿੱਚ ਵੱਡੇ ਖੱਡੇ ਜਿਹੜੇ ਆ ਖੁਦਾਈ ਕਰਕੇ ਮਾਰ ਦਿੱਤੇ ਗਏ ਨੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਡੂੰਘੇ ਖੱਡੇ ਜਿਹੜੇ ਆ ਇਸ ਇਲਾਕੇ ਵਿੱਚ ਮਾਰ ਦਿੱਤੇ ਗਏ ਨੇ ਔਰ ਡਿਪਾਰਟਮੈਂਟ ਜਿਹੜਾ ਆ ਇਸ ਦੇ ਉੱਪਰ ਕੀ ਕਾਰਵਾਈ ਕਰੇਗਾ, ਇਹ ਤੇ ਬਾਅਦ ਦੇਖਣ ਦੀ ਗੱਲ ਹੋਏਗੀ, ਪਰ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਇਸ ਜਗ੍ਹਾ ਤੇ ਸੀਗੀ। ਤੁਹਾਨੂੰ ਦੱਸ ਦਈਏ ਕਿ ਮਾਈਨਿੰਗ ਡਿਪਾਰਟਮੈਂਟ ਤੋਂ ਬਾਅਦ ਵਨ ਵਿਭਾਗ ਕੋਲੋਂ ਵੀ ਇਸ ਚੀਜ਼ ਦਾ ਜਿਹੜਾ ਆ ਉਹ ਪਰਮਿਸ਼ਨ ਲੈਣੀ ਹੁੰਦੀ ਆ ਕਿ ਇੱਥੇ ਆਪਾਂ ਖੁਦਾਈ ਕਰ ਸਕਦੇ ਆ ਕਿ ਨਹੀਂ, ਪਰ ਜਾਣਕਾਰੀ ਮੁਤਾਬਿਕ ਇਹ ਜਗ੍ਹਾ ਜਿਹੜੀ ਆ ਉਹ ਦਫਾ 4 ਚ ਨਹੀਂ ਆ, ਪਰ ਫਿਰ ਵੀ ਇਸ ਇਲਾਕੇ ਵਿੱਚ ਇੰਨੇ ਵੱਡੇ ਲੈਵਲ ਤੇ ਖੁਦਾਈ ਹੋ ਜਾਣਾ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਢਿੱਲੀ ਕਾਰਪ੍ਰਣਾਲੀ ਦਾ ਸਬੂਤ ਜਿਹੜਾ ਉਹ ਸਾਹਮਣੇ ਨਿਕਲ ਕੇ ਆਂਦਾ ਹੈ। ਇੱਕ ਵਾਰੀ ਫਿਰ ਤੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਾਫੀ ਵੱਡੀ ਖੁਦਾਈ ਜਿਹੜੀ ਇਸ ਇਲਾਕੇ ਵਿੱਚ ਹੋ ਚੁੱਕੀ ਹੈ ਔਰ ਕਾਫੀ ਜਿਹੜਾ ਨੁਕਸਾਨ ਜਿਹੜਾ ਕੁਦਰਤ ਦੇ ਨਾਲ ਇੱਥੇ ਕੀਤਾ ਗਿਆ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਆ ਉਹ ਅੱਖਾਂ ਬੰਦ ਕਰਕੇ ਬੈਠਿਆ ਹੋਇਆ ਹੈ। ਸਥਾਨਕ ਲੋਕਾਂ ਦੀ ਮੰਨੀਏ ਤਾਂ ਇਸ ਇਲਾਕੇ ਦੇ ਵਿੱਚੋਂ ਦਿਨ ਰਾਤ ਜਿਹੜੀਆਂ ਟਿੱਪਰਾਂ ਜਿਹੜੀਆਂ ਬੜੀ ਤੇਜ਼ ਗਤੀ ਨਾਲ ਓਵਰਲੋਡ ਹੋ ਕੇ ਨਿਕਲਦੀਆਂ ਸੀਗੀਆਂ, ਕਾਫੀ ਲੋਕ ਇਸ ਦੇ ਨਾਲ ਪਰੇਸ਼ਾਨ ਵੀ ਸੀਗੇ। ਆਓ ਦੇਖਦੇ ਹਾਂ ਰਿਪੋਰਟ ਔਰ ਅਸੀਂ ਅਧਿਕਾਰੀ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਾਂਗੇ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਇਸ ਇਲਾਕੇ ਦੇ ਵਿੱਚ ਕਥਿਤ ਮਿੱਟੀ ਦੀ ਨਜਾਇਜ਼ ਮਾਈਨਿੰਗ ਦੇ ਬਾਰੇ ਜਦੋਂ ਆਪਾਂ ਇਸ ਜਗ੍ਹਾ ਦੇ ਮਾਲਕ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਦੇ ਸਾਹਮਣੇ ਆਉਣ ਤੋਂ ਮਨਾ ਕਰ ਦਿੱਤਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਟੀਮ ਜਿਹੜੀ ਇੱਥੇ ਨੈਸ਼ਨਲ ਹਾਈਵੇ ਅਥਾਰਟੀ ਦੀ ਲੱਗੀ ਹੋਈ ਹੈ ਤੇ ਜ਼ਮੀਨ ਦੇ ਮਾਲਕ ਵੀ ਮੌਜੂਦ ਨੇ ਔਰ ਇਸ ਜਗ੍ਹਾ ਦੀ ਜਿਹੜੀ ਹੈ ਮੇਜ਼ਰਮੈਂਟ ਕੀਤੀ ਜਾ ਰਹੀ ਹੈ। ਔਰ ਦੱਸ ਦਈਏ ਕਿ ਇਸ ਜਗ੍ਹਾ ਤੇ ਦੂਸਰੇ ਪਾਸੇ ਜਾ ਕੇ ਆਪਾਂ ਦੇਖਿਆ ਤਾਂ ਕਾਫੀ ਜ਼ਿਆਦਾ ਵੱਡੇ ਖੱਡੇ ਜਿਹੜੇ ਨੇ ਉਹ ਲਗਭਗ 10 ਤੋਂ 15 ਫੁੱਟ ਚੌੜੇ, ਡੂੰਘੇ ਜਿਹੜੇ ਖੱਡੇ ਇੱਥੇ ਮਾਰ ਦਿੱਤੇ ਗਏ ਨੇ। ਔਰ ਇਸ ਸੰਬੰਧੀ ਜਦੋਂ ਮਾਲਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਬਿਲਕੁਲ ਸਹੀ ਹੈਗੇ ਹਾਂ, ਆਪਾਂ ਕੁਝ ਗਲਤ ਨਹੀਂ ਕੀਤਾ। ਇਸ ਸੰਬੰਧੀ ਆਪਾਂ ਐਕਸੀਅਨ ਮਾਈਨਿੰਗ ਨਿਤਿਨ ਸੂਦ ਹੋਣਾਂ ਨਾਲ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਸਾਡਾ ਫੋਨ ਰਿਸੀਵ ਨਹੀਂ ਕੀਤਾ।
ਰਹੇ ਹੋ, ਉਹ ਇਸ ਵੇਲੇ ਜਵਾਬ ਨਹੀਂ ਦੇ ਰਿਹਾ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। ਧੰਨਵਾਦ।
ਤੇ ਕੀ ਕਾਰਵਾਈ ਜਿਹੜੀ ਹੈ ਦੇਖਣਾ ਹੋਏਗਾ ਡਿਪਾਰਟਮੈਂਟ ਇਸ ਪੂਰੇ ਮਾਮਲੇ ਦੇ ਉੱਪਰ ਕਰਦਾ ਹੈ।